ਗਿੱਦੜਵਾ ਨੂੰ ਲੈ ਕੇ ਗੱਲਬਾਤ ਕਰਾਂਗੇ ਜਿਸ ਤਰੀਕੇ ਦੇ ਨਾਲ ਗਿੱਦੜਵਾਹਾ ਦੇ ਵਿੱਚ ਚੋਣ ਸਰਗਰਮੀਆਂ ਚੱਲ ਰਹੀਆਂ ਐ ਤੇ ਇਧਰ ਉਹ ਉਮੀਦਵਾਰ ਕਦੇ ਇਧਰ ਤੇ ਕਦੇ ਉਧਰ ਲਗਾਤਾਰ ਜਿਹੜਾ ਇਹ ਚੱਲ ਰਿਹਾ ਹੈ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਮੁੱਢਲੀ ਆਈਡਿਓਲੋਜੀ ਸੀਗੀ ਉਹਨੂੰ ਲੈ ਕੇ ਗੱਲਬਾਤ ਕਰਾਂਗੇ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ 'ਚ ਜਦੋਂ ਭਗਵਾਨ ਸਿੰਘ ਮਾਨ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਦੋਂ ਅਕਸਰ ਕਹਿੰਦੇ ਹੁੰਦੇ ਸੀਗੇ ਇਹਨਾਂ ਨੀ ਪੱਥਰਾਂ ਦੇ ਉੱਤੇ ਜਿਹੜੇ ਮਿਸਤਰੀ ਨੇ ਕੰਮ ਕਰਨ ਵਾਲੇ ਮਜ਼ਦੂਰ ਨੇ ਉਹਨਾਂ ਦਾ ਇਹਨਾਂ ਤੇ ਨਾਂ ਹੋਊਗਾ ਪਰ ਇੱਥੇ ਹੈਰਾਨੀ ਦੀ ਗੱਲ ਹੈ ਗਿੱਦੜਵਾ ਦੇ ਵਿੱਚ ਬਾਈ ਇਲੈਕਸ਼ਨ ਹੈ ਇਲੈਕਸ਼ਨ ਨੂੰ ਲੈ ਕੇ ਪੂਰੀ ਸਰਗਰਮੀ ਚੱਲ ਰਹੀ ਹੈ ਤਾਂ ਇੱਧਰ ਤੁਸੀਂ ਬੋਰਡ ਦੇਖੋਗੇ ਇਹ ਬੋਰਡ ਤੇ ਉੱਤੇ ਸਰਦਾਰ ਭਗਵਾਨ ਸਿੰਘ ਮਾਨ ਜੀ ਵੱਲੋਂ ਰੱਖਿਆ ਇਹਨਾਂ ਨੇ ਬਣਵਾਇਆ ਗਿਆ ਜਿਹੜਾ ਬੋਰਡ ਹੈ ਤਾਂ ਲਿਖਾਂਗੇ ਪਿੰਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਜਿਹੜਾ ਇਹ ਬੋਰਡ ਹੈ ਇਹ ਪਿੰਡ ਗੁਰੂ ਸਰਵਿਕੇ ਛੱਪੜ ਦੀ ਰੈਨੋਵੇਸ਼ਨ ਅਨੁਮਾਨਤ ਲਾਗਤ 22,57,000 ਦਾ ਨੀ ਪੱਥਰਾ ਜਿਹੜਾ ਇਹ ਸ਼੍ਰੀ ਅਮਨ ਰੋੜਾ ਜੀ ਮਾਨਯੋਗ ਮੰਤਰੀ ਨੇ ਕੈਬਨਿਟ ਉਹਨਾਂ ਵੱਲੋਂ ਰੱਖਿਆ ਜਾਣਾ ਤਾ ਇਧਰਲੇ ਪਾਸੇ ਦਵਿੰਦਰਜੀਤ ਸਿੰਘ ਲਾਡੀ ਢੌਂਸ ਜਿਹੜੇ ਨੇ ਮਾਨਯੋਗ ਐਮਐਲਏ ਨੇ ਧਰਮਕੋਟ ਹਲਕੇ ਦੇ ਉਹਨੇ ਤਾਂ ਇਧਰਲੇ ਪਾਸੇ ਜਗਦੀਪ ਸਿੰਘ ਕਾਕਾ ਬਰਾੜ ਹਲਕਾ ਸ਼੍ਰੀ ਮੁਕਸਰ ਸਾਹਿਬ ਉਹਨੇ ਤਾਂ ਉਦਘਾਟਨ ਜਿਹੜਾ ਕੱਲ ਨੂੰ ਹੋਣਾ 6 9 2024 ਨੂੰ ਯਾਨੀ ਕਿ ਕੱਲ੍ਹ ਵਾਲੇ ਦਿਨ ਉਦਘਾਟਨ ਹੋਣਾ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਤਾਂ ਇੱਥੇ ਮਜ਼ਦੂਰ ਵੀ ਕੰਮ ਕਰ ਰਹੇ ਨੇ ਇਹ ਮਜ਼ਦੂਰਾਂ ਵੱਲੋਂ ਬਣਾਇਆ ਗਿਆ ਪਿੰਡ ਗੁਰੂਸਰ ਆਪਣਾ ਆਪਣਾ ਨਗਰ ਹੈ ਦਾ ਇੰਟਰਟੇਲ ਲੌਕ ਲਈ ਗਈ ਹੈ ਤਾਂ ਉਹਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਕਿਤੇ ਨਾ ਕਿਤੇ ਜਿਹੜਾ 22,57,000 ਰੁਪਏ ਦਾ ਜਿਹੜਾ ਇਹ ਤਿਆਰ ਹੋਣਾ ਸਾਰਾ ਹਜੇ ਅਧੂਰਾ ਹੈ ਪੂਰਾ ਹਜੇ ਕਰਨ ਵਾਲਾ ਇਧਰ ਲੈ ਪਾਸਾ ਦਿਖਾਵਾਂਗੇ ਤੁਹਾਨੂੰ ਤਾਂ ਇਹ ਅਧੂਰਾ ਤਾਂ ਦੂਜੀ ਗੱਲ ਇੱਥੇ ਇਹ ਆਉਂਦੀ ਆ ਤੁਸੀਂ ਇਹ ਬੋਰਡ ਦੇਖਿਆ ਹੋਣਾ ਇੱਥੇ ਤੁਸੀਂ ਦੇਖੋਗੇ ਨਾ ਤਾਂ ਸੁਖਜਿੰਦਰ ਕੌਣੀ ਜਿਹੜੇ ਨੇ ਚੇਅਰਮੈਨ ਨੇ ਪਲੈਨਿੰਗ ਬੋਰਡ ਉਹਨਾਂ ਦਾ ਨਾਂ ਦੱਸੂਗਾ ਤੁਹਾਨੂੰ ਨਾ ਹੀ ਇਹਦੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਪਿਰਤਪਾਲ ਸ਼ਰਮਾ ਜੀ ਉਹਨਾਂ ਦਾ ਨਾਂ ਦੱਸੂਗਾ ਨਾ ਹੀ ਇੱਥੋਂ ਦੇ ਜਿਹੜੇ ਬਲਾਕ ਪ੍ਰਧਾਨ ਨੇ ਜਾਂ ਵਲੰਟੀਅਰ ਨੇ ਉਹਨਾਂ ਦਾ ਨਾਂ ਤਾਂ ਕੀ ਥਿਆਉਣਾ ਸੀ ਉਸ ਤੋਂ ਅਗਲੀ ਗੱਲ ਹਰਦੀਪ ਸਿੰਘ ਡੈਂਪੀ ਢੱਲੋਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ ਚਰਚਾ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਜਾਣਾ ਉਸ ਤੋਂ ਪਹਿਲਾਂ ਇੱਕ ਪੋਸਟਰ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਆ ਜਾਂਦੇ ਨੇ ਤਾਂ ਪੋਸਟਰ ਦੇ ਵਿੱਚ ਵੀ ਜਿਹੜੀ ਹਰਦੀਪ ਸਿੰਘ ਡੈਂਪੀ ਢੱਲੋਂ ਨੇ ਉਹਨਾਂ ਦੀ ਫੋਟੋ ਗੈਬ ਰਹਿੰਦੀ ਆ ਤਾਂ ਇੱਥੋਂ ਨੀ ਪੱਥਰ ਚੋ ਵੀ ਉਹਨਾਂ ਦੀ ਕਿਤਨਾ ਕਿਤੇ ਨਾ ਗਾਇਬ ਤਾਂ ਇਸ ਨੂੰ ਕੀ ਸਮਝਿਆ ਜਾਵੇ ਇਹ ਆਪਾਂ ਦਰਸ਼ਕਾਂ ਤੇ ਛੱਰ ਦਿਆਂਗੇ ਤਾਂ ਦੂਜੇ ਪਾਸੇ ਇਹ ਜਿਹੜਾ ਗੁਰੂਸਰ ਪਿੰਡ ਹੈ ਇੱਥੇ ਚੱਲ ਰਿਹਾ ਚੱਲੀ ਕਿਤੇ ਕਿਤੇ 13 ਮਾਰੀਆਂ ਮੋਟੀਆਂ ਕਿਹੜੇ ਘਾਟਣ ਤੋਂ ਪੈ ਤਾ ਜਾਣਾ ਉਹ 13 ਉਹਨਾਂ ਦੇ ਵਾਸਤੇ ਟੀਪਾ ਟੂਪੀ ਮਾਰਾ ਮੋਟਾ ਕਰੀ ਜਾਂਦੇ ਆ ਪਲਾਸਟਰ ਲਾ ਕੇ ਉਹਨੂੰ ਸਜਾਇਆ ਜਾ ਰਿਹਾ ਵੀ ਕਿਤੇ ਜਿਹੜੀ ਇਹ ਮਾਰੀ ਮੋਟੀ ਤੇੜ ਵੀ ਆਈ ਹੈ ਕਿਤੇ ਉਹ ਮਾਨਜੋਗ ਮੰਤਰੀ ਸਾਹਿਬ ਨੇ ਦੇਖ ਲੈਣ ਤਾਂ ਇੱਧਰ ਦੇਖੋਗੇ ਤੁਸੀਂ ਇਹਦਾ ਉਦ்கਾਟਣ ਟੈਂਕੀ ਦਾ ਹੋਣਾ ਤਾਂ ਤੇੜਾ ਦੇਖੋਗੇ ਉਹਦੇ ਵਿੱਚ ਜਿਖਸੀਰ ਤੁਸੀਂ ਉਹ ਦੇਖੋਗੇ ਤੇੜਾ ਉਹ ਵੀ ਉਤਲੀ ਜਿਹੜੀ ਬੰਨੀ ਆ ਉਹਦੇ ਵਿੱਚ ਆਈਆਂ ਹੋਈਆਂ ਤਾਂ ਹੋਰ ਅਗਲੀ ਗੱਲ ਦੱਸ ਦਈਏ ਲਾਸਟ ਵਾਲਾ ਜਿਹੜਾ ਪੁਆਇੰਟ ਆ ਉਹਦੇ ਵਿੱਚ ਉਹ ਬਹਿ ਗਿਆ ਸੀ ਇੱਟਾਂ ਦੁਆਰੇ ਪੱਟ ਕੇ ਲਾਈਆਂ ਗਈਆਂ ਲੇਬਰ ਤੋਂ ਵੀ ਸਾਨੂੰ ਇਸ ਤੋਂ ਪਤਾ ਲੱਗਿਆ ਉਹ ਥਾਂ ਬਹਿ ਗਿਆ ਸੀ ਉਦ்கਾਟਣ ਤੋਂ ਪਹਿਲਾਂ ਤਾਂ ਇਹ ਦੇਖੋਗੇ ਤੁਸੀਂ ਬਿਲਕੁਲ ਸੀਮੈਂਟ ਨਵਾਂ ਲਾਇਆ ਜਾ ਰਿਹਾ ਜਿਹੜਾ ਪੱਟਿਆ ਗਿਆ ਸੀ ਕੱਲ ਉਦਘਾਟਨ ਹੋਣਾ ਇਸ ਨੂੰ ਲੈ ਕੇ ਤਾਂ ਦੂਜੇ ਪਾਸੇ ਗੱਲਬਾਤ ਕਰ ਲਈਏ ਹਜੇ ਕੰਮ ਚੱਲੀ ਜਾਂਦਾ ਅੰਡਰ ਪ੍ਰੋਸੈਸ ਆ ਇਹ ਨਹੀਂ ਕਹਿੰਦੇ ਕੰਮ ਪੂਰਾ ਹੋ ਗਿਆ ਚੱਲੀ ਜਾਂਦਾ ਪਰ ਮੇਨ ਗੱਲ ਇੱਥੇ ਇਹੀ ਆ ਵੀ ਜਿਹੜਾ ਉਦਘਾਟਨ ਜਿੱਥੇ ਬੋਰਡ ਐ ਬੋਰਡ ਤੇ ਮਜ਼ਦੂਰਾਂ ਦੇ ਨਾਂ ਸੀਗੇ ਲੈ ਕੇ ਜਾਣੇ ਮੇਸਤਰੀਆਂ ਦੇ ਨਾਂ ਲਿਖੇ ਜਾਣੇ ਸੀ ਤਾਂ ਇੱਥੇ ਜਿਹੜੇ ਹਲਕੇ ਦੇ ਲੋਕਲ ਨੇ ਉਹਨਾਂ ਦੇ ਨਾਂ ਵੀ ਗਾਇਬ ਨੇ ਕਿਤੇ ਨਾ ਕਿਤੇ ਬਟ ਦੇਸਵਾਲ ਖੜੇ ਕਰਦੇ ਆ ਸੋ ਜੁੜੇ ਰਹੋ ਤੁਸੀਂ ਸੱਚਾਈ ਦੇ ਨਾਲ ਫਿਰ ਮਿਲਦੇ ਆ